ਕਿਰਪਾਲ ਆਪਣੇ ਕਰਤੱਵ ਜਾਣੈ ਆਪ। ਭਗਤ ਕਰੇ ਹਰਿ ਕੇ ਗੁਣ ਗਾਏ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨਹਾਰ ਨਾਨਕ ਇੱਕ ਜਾਣਿਆ। ਜਨ ਲਾਗੈ ਹਰਿ ਕੈ ਨਾਏ, ਜਿਸ ਕੀ ਆਸ ਲਾਗੈ ਜਾਏ। ਸੇਵਕ ਸੇਵਾ ਬੜਿਆਈ, ਹੁਕਮ ਬੋਲ ਪਰਮ ਪਦ ਪਾਈ। ਅਨੰਦ ਪੂਜੇ ਗੁਰ ਤੇ ਪੈਰ। ਏ ਮਨ ਸੁਖੀ ਹੋ ਪਰਮ ਕੋਲੇ ਵਾਹਿਗੁਰੂ ਹਰ ਪ੍ਰਭ ਆਪੇ ਮੇਲੇ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪਰਮ ਬ੍ਰਹਮਾਨੰਦ। ਪ੍ਰਾਨ ਮਨ ਤਨ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਨ ਜਾਇ ਸਵਾਏ। ਆਪ ਪ੍ਰਭੂ ਮੇਰਾ, ਮਿਟੇ ਗਿਆਨ ਬਿਨ ਕੋ ਤੇਰਾ। ਤੁਮ ਆਪਣੇ ਦੋਸ਼ ਵਿਸਾਰੋ ਨਾਹੀ, ਨਾਨਕ ਫਲ ਪਾਵੈ। ਸਤ ਸਤ ਗੁਰ ਦੁਆਰ, ਰਾਮ ਨਾਮ ਕਰੋ ਧਾਰ। ਤੇਰੇ ਗੁਰ ਕੀ ਕੋਈ ਚਿਤਿਆ, ਮਨ ਬੰਦੇ ਗੁਰ ਪਿਆ।
ਭੱਟੀ ਸਾਹਿਬ, ਅੱਜ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਜਿਹੜੀ ਸ਼ਾਨਦਾਰ ਜਿੱਤ ਹੋਈ ਹੈ ਲੋਕ ਸਭਾ ਹਲਕਾ ਬਠਿੰਡਾ ਤੋਂ, ਤੇ ਅੱਜ ਇੱਕ ਸ਼ੁਕਰਾਨੇ ਵਜੋਂ ਸ੍ਰੀ ਸੁਖਮਨੀ ਸਾਹਿਬ ਦਾ ਦਿਵਾਨ ਦੇ ਅਹ, ਪਾਰਟੀ ਵੱਲੋਂ ਤੇ ਨਗਰ ਵੱਲੋਂ ਪਾਠ ਰਖਾਇਆ ਸੀਗਾ ਤੇ ਉਹਦੇ ਭੋਗਾ ਪ੍ਰਾਪਤ ਤੁਸੀਂ ਪਹੁੰਚੇ, ਕੀ ਕਹਿਣਾ ਚਾਹੋਗੇ ਜੀ ਵੀ ਜਿਹੜੇ ਅੱਗੇ ਅਹ, ਆਪਣੇ ਹਲਕੇ 'ਚ ਕੰਮ ਵੀ ਹੋਣ ਵਾਲੇ ਆ?
ਅੱਜ ਦਾ ਜੋ ਸੁਖਮਨੀ ਸਾਹਿਬ ਦੇ ਪਾਠ ਇਹ ਸਤਿਕਾਰਯੋਗ ਨਗਰ ਦੀ ਸਾਧ ਸੰਗਤ ਨੇ ਰਲ ਕੇ ਰਖਵਾਏ ਸੀ, ਉਹਨਾਂ ਦੇ ਭੋਗ ਪਏ ਆ, ਹਾਜ਼ਰੀ ਲਵਾਈ ਆ ਸਾਰੀ ਸੰਗਤ ਨੇ। ਮੈਂ ਵੀ ਇੱਥੇ ਹਾਜ਼ਰੀ ਲਵਾਉਣ ਵਾਸਤੇ ਪਹੁੰਚਿਆ ਤੇ ਸ਼ੁਕਰਾਨਾ ਕੀਤਾ ਗੁਰੂ ਸਾਹਿਬ ਦਾ, ਕਿਉਂਕਿ ਜਦੋਂ ਵੀ ਅਸੀਂ ਗੁਰੂ ਸਾਹਿਬ ਦਾ ਓਟਰਾ ਆਸਰਾ ਲੈ ਕੇ ਕੋਈ ਕੰਮ ਦੀ ਆਰੰਭਤਾ ਕਰਦੇ ਹਾਂ, ਸਫਲ ਹੁੰਦੇ ਹਾਂ ਉਹਦੇ 'ਚ, ਤੇ ਸਾਡਾ ਬਣਦਾ ਹੈ ਸ਼ੁਕਰਾਨਾ ਕਰਨਾ ਗੁਰੂ ਦਾ।
ਇਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਇਹ ਗੁਰਬਾਣੀ 'ਚ ਵੀ ਹੈ, ਤੇ ਵਾਹਿਗੁਰੂ ਦੀ ਕਿਰਪਾ ਹੋਵੇ ਤਾਂ ਐਸੇ ਖੁਸ਼ੀ ਦੇ ਪਲ ਨੇ ਜਿਹੜੇ ਉਹ ਸਾਨੂੰ ਨਸੀਬ ਹੁੰਦੇ ਆ। ਤੇ ਇਸ ਨਗਰ ਦਾ ਮੈਂ ਬਹੁਤ ਧੰਨਵਾਦੀ ਹਾਂ। ਵੱਡਾ ਨਗਰ ਹੈ, ਪੰਜ ਹਜ਼ਾਰ ਪਲੱਸ ਵੋਟਾਂ ਨੇ। ਤੋ ਇਹਨਾਂ ਨੇ ਇਸ ਵਾਰੀ ਬੜੀ ਹਿੰਮਤ ਕਰਕੇ ਬੜੇ ਵਿਉਂਤਬੱਧ ਤਰੀਕੇ ਦੇ ਨਾਲ ਬੀਬਾ ਜੀ ਦੇ ਇਲੈਕਸ਼ਨ ਦੇ ਵਿੱਚ ਵੱਡੀ ਲੀਡ ਇਸ ਨਗਰ ਤੋਂ ਮਿਲੀ ਹੈ, ਜਿਹਦੇ ਨਾਲ ਇਹ ਜਿੱਤ ਹੈ ਜਿਹੜੀ ਯਕੀਨਨ ਬਣੀ ਹੈਗੀ। ਕੋਈ ਹਲਕਾ ਵੀ ਸਾਡਾ ਦਿਹਾਤੀ ਲੀਡ ਕੀਤਾ ਹੈਗਾ। ਸੋ ਆਉਣ ਵਾਲੇ ਸਮੇਂ 'ਚ ਵੀ ਇਹ ਸਾਰੀ ਸੰਗਤ ਇਸੇ ਤਰ੍ਹਾਂ ਇਕੱਠੀ ਹੋ ਕੇ ਪਾਰਟੀ ਦੀ ਚੜ੍ਹਦੀ ਕਲਾ ਲਈ ਮੈਂ ਸਮਝਦਾ ਕੰਮ ਕਰਦੀ ਰਹੂਗੀ। ਹੋਰ ਜੋ ਇਹਨਾਂ ਦੇ ਕੋਈ ਮੰਗ ਮਸਲੇ ਹੋਣਗੇ, ਉਹ ਤਾਂ ਰੂਟੀਨ ਦੇ ਨੇ। ਬੀਬਾ ਜੀ ਜਿੱਤ ਗਏ ਨੇ, ਉਹਨਾਂ ਕੋਲੇ ਫੰਡ ਹੈਗੇ ਨੇ ਇਸ ਤਰ੍ਹਾਂ ਦੇ ਹਲਕੇ ਵਾਸਤੇ। ਜੋ ਇਹਨਾਂ ਦਾ ਹੁਕਮ ਹੋਏਗਾ ਉਹ ਸਭ ਕੁਝ, ਜਾਂ ਜੋ ਇਲੈਕਸ਼ਨ 'ਚ ਇਹਨਾਂ ਨਾਲ ਗੱਲਬਾਤ ਹੋਈ ਸੀ, ਉਹ ਸਾਰਾ ਇਹਨਾਂ ਦਾ ਪੂਰਾ ਕਰਵਾ ਕੇ ਦਿਆਂਗੇ। ਧੰਨਵਾਦ ਵੀ ਹੈ ਇਹਨਾਂ ਦਾ, ਤੇ ਫਿਰ ਵੀ ਜੋ ਇਹਨਾਂ ਦਾ ਹੁਕਮ ਹੋਏਗਾ ਉਹਦੇ ਤੇ ਅਸੀਂ ਪਾਬੰਦ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਗਰੇਜ਼ ਸਿੰਘ ਦਿਉਣ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਤੇ ਮੈਂ ਆਪ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਜੀ, ਉਹਨਾਂ ਦੀ ਚੌਥੀ ਵਾਰੀ ਜਿੱਤ ਦੀ ਖੁਸ਼ੀ ਦੇ ਵਿੱਚ ਨਗਰ ਦਿਉਣ ਦੀ ਸੰਗਤ ਨੇ ਬਹੁਤ ਉਤਸ਼ਾਹ ਨਾਲ ਸੁਖਮਨੀ ਸਾਹਿਬ ਦੇ ਗੁਰਦੁਆਰਾ ਸਾਹਿਬ ਗੁਰੂ ਰਵਿਦਾਸ ਜੀ ਦੇ ਭੋਗ ਪਾਏ ਗਏ ਨੇ। ਸੋ ਜਿੱਥੇ ਸਾਡੇ ਹਲਕੇ ਦੇ ਮੁੱਖ ਸੇਵਾਦਾਰ ਪ੍ਰਕਾਸ਼ ਸਿੰਘ ਜੀ ਭੱਟੀ, ਹਰਚਰਨ ਸਿੰਘ ਜੀ ਓਐਸਡੀਓ, ਜਥੇਦਾਰ ਜਗਸੀਰ ਸਿੰਘ ਬੱਲੂਆਣਾ ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਤੇ ਨਗਰ ਦੀ ਸੰਗਤ ਦਾ ਵੀ ਸਾਰੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਵਰਕਰ ਸਾਹਿਬਾਨਾਂ ਵੱਲੋਂ ਮੈਂ ਇੱਕ ਵਾਰੀ ਸਾਰੇ ਨਗਰ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਨਾਲ ਬੀਬਾ ਜੀ ਨੂੰ ਜਿਤਾਇਆ। ਇੰਨੀਆਂ ਕਹਿੰਦਾ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।